Hello, hello. Hello, hello. Hello, student. Hello. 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 Good evening ਬਈ ਸਾਰਿਆਂ ਨੂੰ। ਗੁੱਡ ਈਵਨਿੰਗ ਬਈ ਸਾਰਿਆਂ ਨੂੰ। ਕੀ ਮੇਰੀ ਆਵਾਜ਼ ਤੁਹਾਡੇ ਤੱਕ ਸਾਫ਼ ਆ ਰਹੀ ਹੈ? ਆਵਾਜ਼ ਸਾਫ਼ ਆ ਰਹੀ ਹੈ? ਅੱਜ ਥੋੜੀ ਆਪਾਂ ਨੂੰ ਮਾਈਕ ਦੀ ਪ੍ਰੋਬਲਮ ਰਹੂਗੀ, ਕਿਉਂਕਿ ਮਾਈਕ ਮੇਰੇ ਕੋਲ ਅਵੇਲੇਬਲ ਨਹੀਂ ਹੈਗਾ, ਉਸ ਕਰਕੇ ਥੋੜੀ ਜਿਹੜੀ ਆਵਾਜ਼ ਵੀ ਤੁਹਾਡੇ ਤੱਕ ਗੂੰਜ ਕੇ ਆ ਰਹੀ ਹੈ ਨਾ, ਡਬਲ ਆਵਾਜ਼ ਆ ਰਹੀ ਹੈ ਨਾ। ਸੋ ਕਲਾਸ ਕਰਨੀ ਵੀ ਜ਼ਰੂਰੀ ਸੀ, ਕਿਉਂਕਿ ਜੇ ਕਲਾਸ ਆਪਾਂ ਮਿਸ ਕਰ ਦਿੰਦੇ, ਥੋੜਾ ਜਿਹਾ ਸਰ ਨੇ ਅੱਜ ਲੇਟ ਆਉਣਾ ਸੀ ਘਰੇ, ਫਿਰ ਥੋੜਾ ਟਾਈਮ ਟੇਬਲ ਹਿੱਲ ਜਾਂਦਾ ਨਾ। ਉਸ ਤੋਂ ਬਾਅਦ ਮੇਰੇ ਕੋਲ ਟਾਈਮ ਨਹੀਂ ਹੁੰਦਾ ਬੱਚੇ ਕਰਕੇ ਕਲਾਸ ਲਗਾਉਣ ਵਾਸਤੇ। ਠੀਕ ਹੈ ਵੀ। ਕਲੀਅਰ ਹੈ ਬਈ ਸਾਰਾ ਕੁਝ? ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ? ਇੱਕ ਵਾਰੀ ਦੱਸ ਦਿਓ ਮੈਨੂੰ। ਇੱਕ ਵਾਰੀ ਰਾਜੇ ਥੰਬਸ ਅਪ ਕਰਕੇ ਦੱਸ ਦਿਓ, ਮੇਰੀ ਆਵਾਜ਼ ਤੁਹਾਨੂੰ ਸਿੰਗਲ ਆ ਰਹੀ ਹੈ ਇਸ ਟਾਈਮ? ਫਿਰ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰੀਏ।
ਓਕੇ, ਸਿੰਗਲ ਆਵਾਜ਼ ਆ ਰਹੀ ਤੁਹਾਨੂੰ? ਕਲੀਅਰ ਆ ਰਹੀ ਹੈ? ਠੀਕ ਹੈ ਬਈ। ਸੋ ਆ ਜਾਓ ਬਈ ਸਾਰੇ ਜਲਦੀ ਜਲਦੀ, ਆਪਣੀ ਕਲਾਸ ਜਿਹੜੀ ਸਟਾਰਟ ਹੋ ਚੁੱਕੀ ਹੈ। ਆਪਾਂ ਕਰ ਰਹੇ ਸੀ ਪੰਜਾਬੀ ਦੀਆਂ ਕਲਾਸਾਂ ਤੁਹਾਡੀਆਂ, ਜਿਵੇਂ ਤੁਹਾਨੂੰ ਡੇਲੀ ਦੱਸਿਆ ਜਾਂਦਾ, PSTET ਹੋਵੇ, ਚਾਹੇ ਸੈਂਟਰ ਲੈਵਲ ਦਾ, ਚਾਹੇ ਪੰਜਾਬ ਲੈਵਲ ਦਾ, ਕੋਈ ਵੀ ਗਵਰਨਮੈਂਟ ਐਗਜ਼ਾਮ ਹੋਵੇ, ਹਰ ਇੱਕ ਐਗਜ਼ਾਮ ਵਾਸਤੇ ਜਿਹੜੀ ਪੰਜਾਬੀ ਹੈ ਉਹ ਲਾਜ਼ਮੀ ਹੁੰਦੀ ਹੈ, ਠੀਕ ਹੈ। ਕਲਾਸ ਨੂੰ ਇੱਕ ਵਾਰੀ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਬੱਚੇ ਡੇਲੀ ਜੁੜਦੇ ਨੇ ਜੁੜ ਸਕਣ। ਅੱਜ ਮੈਂ ਉਸੇ ਪ੍ਰੋਬਲਮ ਕਰਕੇ ਥੋੜੀ 15 ਮਿੰਟ ਕਲਾਸ ਲੇਟ ਲਗਾਈ ਸੀ ਕਿਉਂਕਿ ਸੈਟਿੰਗ ਕਰਨੀ ਸੀ, ਠੀਕ ਹੈ ਵੀ। ਕਰੀਏ ਸਟਾਰਟ। ਫਸਟ ਕੁਐਸਚਨ ਤੁਹਾਨੂੰ ਸ਼ੋਅ ਹੋ ਰਿਹਾ, ਆਪਾਂ ਜਲਦੀ ਜਲਦੀ ਕਰਾਂਗੇ ਇੱਥੇ ਥੋੜਾ ਜਿਹਾ, ਕਿਉਂਕਿ ਮੈਂ ਕਰਕੇ ਉਹ ਗੱਲ ਜੀ ਨਹੀਂ ਬਣਦੀ ਹੈ ਨਾ ਕਲਾਸ ਲਗਾਉਣ ਵਾਸਤੇ। ਕਹਿੰਦੇ ਜਿਹੜੇ ਸ਼ਬਦ ਸਾਨੂੰ, ਸਭ ਤੋਂ ਪਹਿਲਾਂ ਆਪਾਂ ਪੈਨ ਲੈ ਲਈਏ ਨਾ। ਚਲੋ ਬਈ, ਕਹਿੰਦੇ ਜਿਹੜੇ ਸ਼ਬਦ ਸਾਨੂੰ ਕਿਸੇ ਖਾਸ ਵਿਅਕਤੀ, ਖਾਸ ਜੀਵ, ਖਾਸ ਸਥਾਨ ਜਾਂ ਵਸਤੂ ਦਾ ਗਿਆਨ ਹੁੰਦਾ ਹੈ। ਕਹਿਣ ਦਾ ਮਤਲਬ ਕੀ ਹੈ? ਉਹ ਸ਼ਬਦ ਜਿਨ੍ਹਾਂ ਤੋਂ ਸਾਨੂੰ ਕਿਸੇ ਖਾਸ ਵਿਅਕਤੀ ਬਾਰੇ, ਖਾਸ ਜੀਵ ਬਾਰੇ, ਖਾਸ ਥਾਂ ਬਾਰੇ ਜਾਂ ਖਾਸ ਵਸਤੂ ਬਾਰੇ ਗਿਆਨ ਹੋਵੇ, ਉਹ ਕਿਹੜੇ ਸ਼ਬਦ ਹੁੰਦੇ ਹਨ ਜਾਂ ਕਿਹੜੇ ਨਾਮ ਦੀ ਕੈਟਾਗਰੀ ਦੇ ਵਿੱਚ ਆਉਂਦੇ ਨੇ? ਕੱਲ ਆਪਾਂ ਕੀਤਾ ਸੀ, ਨਾਮ ਹੁੰਦਾ ਪੰਜ ਪ੍ਰਕਾਰ ਦਾ, ਠੀਕ ਹੈ, ਪੰਜ ਪ੍ਰਕਾਰ ਦਾ, ਠੀਕ ਹੈ ਬਈ। ਸੋ ਇਹ ਦੱਸਣਾ ਆਪਾਂ ਕਿਹੜੇ ਨਾਮ ਦੀ ਕੈਟਾਗਰੀ ਦੇ ਵਿੱਚ ਆਉਂਦੇ ਨੇ। ਨਾਮ ਦੀਆਂ ਪੰਜ ਕਿਸਮਾਂ ਹੁੰਦੀਆਂ ਨੇ: ਨਿਜਵਾਚਕ ਨਾਮ, ਖਾਸ ਨਾਮ, ਜਾਤੀਵਾਚਕ ਨਾਮ ਜਾਂ ਉਪਰੋਕਤ A ਅਤੇ B ਦੋਵਾਂ ਦੇ ਵਿੱਚੋਂ। ਕਰੋ ਬਈ ਆਨਸਰ। ਜਿੱਥੇ ਤੁਹਾਨੂੰ ਲੱਗੇ ਮੇਰੀ ਆਵਾਜ਼ ਥੋੜੀ ਡਬਲ ਆਉਣ ਲੱਗੀ ਜਾਂ ਕੋਈ ਪ੍ਰੋਬਲਮ ਹੋਣ ਲੱਗੀ, ਇੱਕ ਵਾਰੀ ਮੈਨੂੰ ਜ਼ਰੂਰ ਦੱਸ ਦਿਓ, ਠੀਕ ਹੈ। ਅੱਜ ਆਪਾਂ ਸਿਰਫ 13 ਜਣੇ ਸ਼ੋਅ ਹੋ ਰਹੇ ਹਾਂ, ਕਿਉਂ ਬਈ, ਕੀ ਗੱਲ? ਭੇਜੋ ਆਪਣੇ ਆਂਢੀ ਗੁਆਂਢੀਆਂ ਨੂੰ ਵੀਡੀਓ ਤਾਂ ਕਿ ਕਲਾਸ ਦੇ ਨਾਲ ਜੁੜ ਸਕਣ ਉਹ ਬੱਚੇ ਡੇਲੀ ਜਿਹੜੇ ਜੁੜਦੇ ਨੇ, ਠੀਕ ਹੈ ਵੀ। ਇਹ ਨਾ ਇੱਕ ਪ੍ਰਤਿਆਈ ਗੱਲ ਹੁੰਦੀ, ਜਦੋਂ ਕੋਈ ਆਪਾਂ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਨਾ, ਉਦੋਂ ਪ੍ਰੋਬਲਮਾਂ ਜ਼ਿਆਦਾ ਆਉਂਦੀਆਂ ਨੇ ਨਾ। ਸੋ ਹੁਣ ਜਿਵੇਂ ਆਪਣੀ ਕਲਾਸਾਂ ਦਾ ਇੰਟਰਸਟ ਜ਼ਿਆਦਾ ਬਣਦਾ ਜਾ ਰਿਹਾ ਵੀ ਆਪਾਂ ਕਲਾਸਾਂ ਸਟਾਰਟ ਕਰੀਏ, ਹਨਾ, ਵਧੀਆ ਤੋਂ ਵਧੀਆ ਬੱਚਿਆਂ ਨੂੰ ਕੰਟੈਂਟ ਦੇਈਏ, ਪੜ੍ਹਾਈਏ, ਉਦੋਂ ਇਹੋ ਜਿਹੀ ਜਿਹੜੀ ਪ੍ਰੋਬਲਮ ਬਹੁਤ ਜ਼ਿਆਦਾ ਕ੍ਰੀਏਟ ਹੁੰਦੀਆਂ ਨੇ, ਹਨਾ। ਉਸੇ ਤਰ੍ਹਾਂ ਜੇ ਤੁਹਾਨੂੰ ਦੱਸਦੀ, ਇੱਕ ਆਪਾਂ ਨਵਾਂ ਪੀਸੀ ਲਿਆ ਸੀਗਾ, 4-5 ਦਿਨ ਹੋ ਗਏ। ਉਹ ਜਿਹੜਾ ਪਹਿਲਾਂ ਆਇਆ ਸੀ ਉਹ ਨਹੀਂ ਸੈਟਿੰਗ ਬੈਠੀ, ਉਹ ਹੈਂਗ ਹੋਣ ਲੱਗ ਗਿਆ। ਜਿਹੜਾ ਕੱਲ ਸਰ ਬਦਲ ਕੇ ਲੈ ਕੇ ਆਏ ਸੀ ਨਵਾਂ ਕੱਲ ਪਰਸੋਂ ਹੀ, ਉਹਦੀ ਵੀ ਥੋੜੀ ਸੈਟਿੰਗ ਨਹੀਂ ਆ ਰਹੀ। ਉਹਦੇ ਕਰਕੇ ਸਾਨੂੰ ਵਾਰ-ਵਾਰ ਆਉਣਾ ਜਾਣਾ ਪੈ ਰਿਹਾ, ਉਧਰ ਚੱਕਰ ਲੱਗ ਰਹੇ ਨੇ, ਠੀਕ ਹੈ ਵੀ। ਸੋ ਚਲੋ ਦੇਖਦੇ ਹਾਂ, ਇੰਨੀਆਂ ਪ੍ਰੋਬਲਮ ਦੇ ਬਾਵਜੂਦ ਵੀ ਕਲਾਸ ਆਪਾਂ ਲਗਾ ਰਹੇ ਹਾਂ, ਹਨਾ। ਸੋ ਇਹਦਾ ਰਾਈਟ ਆਨਸਰ ਹੋਊਗਾ ਬਈ ਡੀ, ਉਪਰੋਕਤ A ਅਤੇ B, ਨਿੱਜਵਾਚਕ ਨਾਮ ਅਤੇ ਖਾਸ ਨਾਮ, ਠੀਕ ਹੈ। ਠੀਕ ਹੈ ਵੀ, ਖਾਸ ਵਿਅਕਤੀ, ਖਾਸ ਜੀਵ ਬਾਰੇ ਹੋ ਗਿਆ, ਠੀਕ ਹੈ, ਤੇ ਵਸਤੂ ਦਾ ਗਿਆਨ ਕਰਾਉਂਦੇ ਨੇ। ਉਹ ਕੀ ਹੋ ਗਏ ਤੁਹਾਡੇ?
ਖਾਸ ਨਾਮ ਤੇ ਨਿਜਵਾਚਕ। ਨਿਜ ਦਾ ਮਤਲਬ ਜਿਹੜੇ ਖੁਦ ਲਈ ਵਰਤੇ ਜਾਣ, ਠੀਕ ਹੈ। ਨੈਕਸਟ ਦੇਖੋ, ਚੰਡੀਗੜ੍ਹ, ਦਿੱਲੀ, ਸ਼੍ਰੀ ਗੁਰੂ ਨਾਨਕ ਦੇਵ ਜੀ, ਚੰਦ, ਧਰਤੀ, ਸੂਰਜ, ਪੰਜਾਬੀ ਨਾਮ ਕਿਹੜੀ ਕਿਸਮ ਦੇ ਨਾਮ ਨੇ? ਠੀਕ ਹੈ, ਪੰਜਾਬ ਨਾਮ ਨੇ, ਸੌਰੀ। ਇੱਕ ਚੰਡੀਗੜ੍ਹ ਹੋ ਗਿਆ, ਦਿੱਲੀ ਹੋ ਗਿਆ, ਸ਼੍ਰੀ ਗੁਰੂ ਨਾਨਕ ਦੇਵ ਜੀ ਹੋ ਗਿਆ, ਚੰਦ, ਧਰਤੀ, ਸੂਰਜ, ਪੰਜਾਬ, ਇਹ ਕਿਹੜੀ ਕਿਸਮ ਦੇ ਨਾਮ ਨੇ ਕਹਿੰਦੇ? ਜਾਤੀਵਾਚਕ ਨਾਮ ਨੇ, ਨਿਜਵਾਚਕ ਨਾਮ ਨੇ, ਆਮ ਨਾਮ ਨੇ ਜਾਂ ਇਕੱਠਵਾਚਕ ਨਾਮ ਨੇ? ਕਰ ਦੋ ਵੀ ਆਨਸਰ। ਹੁਣ ਜਿਹੜੇ ਬੱਚਿਆਂ ਨੂੰ ਇੱਥੇ ਕਲਾਸ ਸੌਖੀ ਲੱਗ ਰਹੀ ਹੈ ਬਈ, ਉਹ ਛੱਡ ਕੇ ਜਾ ਸਕਦੇ ਨੇ, ਕਿਉਂਕਿ ਮੇਰਾ ਤਾਂ ਇੱਕੋ ਹੀ ਕਹਿਣ ਦਾ ਮਤਲਬ ਹੁੰਦਾ, ਆਪਾਂ ਤਾਂ ਪੰਜਾਬੀ ਹੈ ਨਾ। ਸੋ ਠੇਠ ਜੀ ਗੱਲ ਕਹਿੰਦੇ ਆਪਾਂ, ਜਿਹੜਾ ਰਹੂਗਾ ਉਹ ਆਪਦੇ ਦਮ ਤੇ ਰਹੂਗਾ, ਪੜੂਗਾ ਉਹ, ਠੀਕ ਹੈ। ਸੋ ਇਸ ਤਰ੍ਹਾਂ ਰੱਸਾ ਪਾ ਕੇ ਤਾਂ ਕਿਸੇ ਨੂੰ ਰੱਖਿਆ ਨਹੀਂ ਜਾਂਦਾ ਵੀ ਸੌਖਾ ਕੰਟੈਂਟ ਹੈ ਤੁਸੀਂ ਕਰੋ, ਹਨਾ। ਸੌਖੇ ਦੇ ਵਿੱਚੋਂ ਹੀ ਤੁਹਾਨੂੰ ਔਖੇ ਮਿਲਦੇ ਨੇ ਦੇਖਣ ਨੂੰ, ਹਨਾ। ਸੋ ਜਿਹੜਾ ਇਹਨਾਂ ਹਾਲਾਤਾਂ ਦੇ ਵਿੱਚੋਂ ਨਿਕਲੂਗਾ ਉਹ ਅੱਗੇ ਜਾ ਕੇ ਆਪੇ ਪੇਪਰ ਕਲੀਅਰ ਕਰੂਗਾ, ਠੀਕ ਹੈ। ਸੋ ਜੇ ਕੋਈ ਨੁਕਤਾਚੀਨੀ ਵਾਲੇ ਨੂੰ ਪਹਿਲੀ ਜਾ ਸਕਦੇ ਨੇ, ਠੀਕ ਹੈ ਬਈ। ਸੋ ਕਰੋ ਆਨਸਰ ਇਹਦਾ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਨਿਜਵਾਚਕ ਨਾਮ, ਠੀਕ ਹੈ ਬਈ, ਨਿਜਵਾਚਕ ਨਾਮ। ਸੋ ਜਿਹੜੇ ਚੈਨਲ ਦੇ ਉੱਪਰ ਨਵੇਂ ਜੁੜੇ ਤਾਂ ਉਹ ਵੀ ਭੁੱਲ ਗਏ, ਨਵੇਂ ਜੁੜੇ ਚਾਹੇ ਪੁਰਾਣੇ ਹੋ, ਮੋਸਟ welcome ਆ ਤੁਹਾਡਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ PSTET ਦੀ ਤਿਆਰੀ ਆਪਾਂ ਬਹੁਤ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਕਰਨ ਜਾ ਰਹੇ ਹਾਂ। ਪਰ ਥੋੜੀ ਮੈਂ ਤੁਹਾਨੂੰ ਪਹਿਲੇ ਦੱਸਿਆ ਜਿਵੇਂ ਵੀ ਕੁਛ ਚੰਗਾ ਕਰਨ ਤੋਂ ਪਹਿਲਾਂ ਜਿਹੜੀ ਪ੍ਰੋਬਲਮ ਨੇ ਉਹ ਫੇਸ ਕਰਨੀ ਪੈਂਦੀਆਂ ਨੇ, ਹਨਾ, ਉਹੀ ਚੱਲ ਰਹੀਆਂ ਨੇ ਹੁਣ। ਕਿਹੜੀ ਸ਼੍ਰੇਣੀ ਵਿਚਲੇ ਨਾਵਾਂ ਦਾ ਕਹਿੰਦੇ ਬਹੁਵਚਨ ਨਹੀਂ ਬਣਦਾ? ਉਹ ਕਿਹੜੀ ਸ਼੍ਰੇਣੀ ਹੈ ਜਿਹੜੇ ਨਾਵਾਂ ਦਾ ਬਹੁਵਚਨ ਨਹੀਂ ਬਣਦਾ? ਹੁਣ ਇਹ ਦੋ ਹੁੰਦੇ ਨੇ, ਇੱਕ ਹੁੰਦਾ ਇੱਕ ਵਚਨ, ਇੱਕ ਹੁੰਦਾ ਬਹੁਵਚਨ। ਬਹੁ ਦਾ ਮਤਲਬ ਕੀ ਹੁੰਦਾ? ਜਿਹੜੇ ਜ਼ਿਆਦਾ ਹੋਣ, ਠੀਕ ਹੈ। ਖਾਸ ਨਾਮ ਹੋ ਗਿਆ ਤੁਹਾਡਾ, ਆਮ ਨਾਮ ਹੋ ਗਿਆ, ਜਾਤੀਵਾਚਕ ਨਾਮ ਹੋ ਗਿਆ ਜਾਂ ਵਸਤੂਵਾਚਕ ਨਾਮ ਹੋ ਗਿਆ। ਕਰੋ ਬਈ ਆਨਸਰ, ਕਰ ਦੋ ਬਈ ਆਨਸਰ, ਕਰੋ ਬਈ ਆਨਸਰ। ਇਸੇ ਤਰ੍ਹਾਂ ਦੇ ਪੇਪਰ ਦੇ ਵਿੱਚ ਤੁਹਾਨੂੰ ਕੁਐਸਚਨ ਬਣਨਗੇ ਜਿਹਦੇ ਵਿੱਚ ਐਵੇਂ ਪੁੱਛਿਆ ਜਾਊਗਾ, ਹਨਾ। ਸੋ ਇਹਦਾ ਰਾਈਟ ਆਨਸਰ ਹੋਊਗਾ, ਤੁਸੀਂ ਤਿੰਨ ਦਾ ਏ ਕਰ ਰਹੇ ਹੋ, ਮੋਸਟਲੀ ਇਹਦਾ ਹੋਊਗਾ ਏ, ਠੀਕ ਹੈ। ਖਾਸ ਨਾਮ, ਜਿਹੜੇ ਖਾਸ ਹੁੰਦੇ ਨੇ ਉਹਨਾਂ ਦਾ ਬਹੁਵਚਨ ਨਹੀਂ ਬਣਦਾ। ਹੁਣ ਦੇਖੋ, PSTET ਦਾ ਇੱਕ ਵਾਰ ਪੇਪਰ ਹੋਇਆ ਸੀਗਾ, ਇੱਕ ਵਾਰ ਤਾਂ ਕਿਉਂ ਹੋ ਤਾਂ ਕਈ ਵਾਰੀ ਗਏ, ਵੈਸੇ ਗੱਲ ਕਰਨੀ ਹੈ ਮੈਂ। ਉਹਦੇ ਵਿੱਚ ਨਾ ਇੱਕ ਸ਼ਬਦ ਆਇਆ ਸੀ ਹੱਥ, ਹੱਥ, ਠੀਕ ਹੈ। ਉੱਥੇ ਲਿਖਿਆ ਸੀ ਹੱਥ ਦਾ ਬਹੁਵਚਨ ਬਣਾਓ, ਹੱਥ, ਇੱਕ ਹੱਥ ਲਿਖਿਆ ਹੋਇਆ ਸੀ, ਆਪਸ਼ਨਾਂ ਦੇ ਵਿੱਚ ਲਿਖਿਆ ਹੋਇਆ ਸੀ ਇਕੱਲਾ ਹੱਥ, ਹੱਥਾਂ, ਠੀਕ ਹੈ। ਚਾਰ ਆਪਸ਼ਨਾਂ ਬਣਾਈਆਂ ਹੋਈਆਂ ਸੀ ਇਸੇ ਤਰ੍ਹਾਂ। ਹੁਣ ਹੱਥ ਦਾ ਬਹੁਵਚਨ ਬਣ ਸਕਦਾ ਹੈ? ਹੱਥ ਦਾ ਬਹੁਵਚਨ ਬਣ ਸਕਦਾ ਹੈ?
ਪਰ ਉਸ ਟਾਈਮ ਦੇ ਵਿੱਚ ਜਿਹੜਾ ਪੇਪਰ ਦੇ ਵਿੱਚ ਸਹੀ ਆਨਸਰ ਕੀਤਾ ਸੀ ਨਾ, ਉਹਨਾਂ ਨੇ ਹੱਥ ਦਾ ਹੱਥ ਹੀ ਰੱਖਿਆ ਸੀ, ਠੀਕ ਹੈ। ਜਿਨ੍ਹਾਂ ਨੇ ਇਹ ਬਣਾਇਆ ਸੀਗਾ, ਉਹ ਤਾਂ ਵਚਨ ਵੱਧ ਜ਼ਿਆਦਾ ਬਣਾਤੇ ਸੀ, ਹੱਥ ਦਾ ਹੱਥਾਂ, ਹਨਾ, ਉਹ ਗਲਤ ਸੀਗਾ, ਠੀਕ ਹੈ। ਇਸ ਤਰ੍ਹਾਂ ਦੇ ਸ਼ਬਦ ਹੁੰਦੇ ਨੇ। ਇੱਕ ਵਾਰ ਪਾਇਆ ਸੀ ਉਹਨੇ ਪਜਾਮਾ, ਠੀਕ ਹੈ, ਪਜਾਮਾ। ਹੁਣ ਜਿਹੜੇ ਪਜਾਮਾ ਸ਼ਬਦ ਹੈਗਾ, ਉਹਦਾ ਵੀ ਉਹਨਾਂ ਨੇ ਇਹੀ ਕੀਤਾ ਸੀ, ਠੀਕ ਹੈ। ਜਿਹੜੇ ਇਹੋ ਜਿਹੇ ਸ਼ਬਦ ਨੇ ਨਾ, ਹੁਣ ਜਿਨ੍ਹਾਂ ਨੂੰ ਇਹ ਲੱਗਦਾ ਪੰਜਾਬੀ ਤਾਂ ਬਹੁਤ ਸੌਖੀ ਹੈ, ਇਹੋ ਜਿਹੇ ਜਿਹੜੇ ਮੇਨ ਜਿਹੀ ਚੀਜ਼ਾਂ ਹੁੰਦੀਆਂ ਨੇ ਨਾ, ਜਿਹੜੇ ਆਪਣੀ ਰੂਟੀਨ ਦੇ ਵਿੱਚ ਵਰਤਦੇ, ਉਹੀ ਨੰਬਰ ਕਟਾਉਂਦੀਆਂ, ਠੀਕ ਹੈ। ਸੋ ਨੈਕਸਟ ਕੁਐਸਚਨ ਦੇਖੋ, ਜਿਹੜੇ ਸ਼ਬਦਾਂ ਤੋਂ ਕਹਿੰਦੇ, ਜਿਹੜੇ ਸ਼ਬਦ ਤੋਂ ਜੀਵ, ਜੀਵਾਂ ਅਤੇ ਗਿਣਨਯੋਗ ਵਸਤੂਆਂ ਦੀਆਂ ਸਾਰੀਆਂ ਸ਼੍ਰੇਣੀਆਂ ਜਾਂ ਜਾਤੀ ਅਤੇ ਉਸ ਸ਼੍ਰੇਣੀ ਦੇ ਹਰੇਕ ਜੀਵ ਜਾਂ ਵਸਤੂ ਦਾ ਗਿਆਨ। ਕਹਿਣ ਦਾ ਮਤਲਬ ਕੀ ਹੈ? ਉਹ ਸ਼ਬਦ ਜਿਹ ਤੋਂ ਜਿਵੇਂ ਜਾਨਵਰ ਨੇ, ਉਹਨਾਂ ਦੇ ਗਿਣਨਯੋਗ ਵਸਤੂਆਂ ਜਾਂ ਸਾਰੀ ਸ਼੍ਰੇਣੀ ਦੀ ਜਾਤੀ ਹੋਗੀ, ਉਹਨਾਂ ਦੀ ਸ਼੍ਰੇਣੀ ਦੀ ਹਰੇਕ ਜੀਵ ਜਾਂ ਵਸਤੂ ਦਾ ਗਿਆਨ ਹੋਵੇ, ਉਸ ਨੂੰ ਕਿਹੜਾ ਨਾਮ ਆਖਦੇ ਹਨ? ਜਾਤੀਵਾਚਕ, ਇਕੱਠਵਾਚਕ, ਸਮੂਹਵਾਚਕ ਜਾਂ ਉਪਰੋਕਤ ਸਾਰੇ? ਕਰੋ ਬਈ ਆਨਸਰ। ਕੁਐਸਚਨ ਨੰਬਰ 4 ਆ ਚੁੱਕਿਆ ਤੁਹਾਡਾ, 4 ਆ ਚੁੱਕਿਆ ਹੈ। ਉਹ ਸ਼ਬਦ ਕਹਿੰਦੇ ਜਿਹਦੇ ਤੋਂ ਜੀਵਾਂ ਅਤੇ ਗਿਣਨਯੋਗ ਵਸਤੂਆਂ ਦੀ ਸਾਰੀ ਸ਼੍ਰੇਣੀ ਵੀ ਜਿਹੜੀ ਗਿਣੀਆਂ ਜਾ ਸਕਣ, ਠੀਕ ਹੈ, ਜਾਂ ਜਾਤੀ ਜਾਂ ਉਸ ਸ਼੍ਰੇਣੀ ਦੇ ਹਰੇਕ ਜੀਵ ਜਾਂ ਵਸਤੂ ਦਾ ਗਿਆਨ ਹੋਵੇ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਏ, ਜਾਤੀਵਾਚਕ। ਵੈਸੇ ਇਹ ਡੀ ਬਣਦਾ ਹਨਾ, ਜਾਤੀਵਾਚਕ ਹੋ ਗਿਆ ਤੁਹਾਡਾ, ਇਕੱਠਵਾਚਕ ਹੋ ਗਿਆ, ਸਮੂਹਵਾਚਕ ਹੋ ਗਿਆ ਹੈ। ਠੀਕ ਹੈ ਬਈ, ਡੀ ਹੋਊਗਾ, ਠੀਕ ਹੈ, ਡੀ। ਗਿਣਨਯੋਗ ਵਸਤੂਆਂ ਵੀ ਹੋ ਗਈਆਂ ਇੱਥੇ, ਠੀਕ ਹੈ, ਸਾਰੀ ਸ਼੍ਰੇਣੀ ਜਾਤੀ ਵੀ ਹੋ ਗਈ, ਹਰੇਕ ਸ਼੍ਰੇਣੀ ਅਤੇ ਹਰੇਕ ਜੀਵ ਜਾਂ ਵਸਤੂ ਦਾ ਗਿਆਨ ਹੋਵੇ, ਠੀਕ ਹੈ। ਨੈਕਸਟ ਕੁਐਸਚਨ ਦੇਖੋ, ਜਾਤੀਵਾਚਕ ਨਾਮ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਜਾਤੀਵਾਚਕ ਨਾਮ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਆਮ ਨਾਮ ਹੋ ਗਿਆ ਤੁਹਾਡਾ, ਖਾਸ ਨਾਮ ਹੋ ਗਿਆ, ਇਕੱਠਵਾਚਕ ਨਾਮ ਹੋ ਗਿਆ ਜਾਂ ਨਿਜਵਾਚਕ ਨਾਮ ਹੋ ਗਿਆ? ਕਰੋ ਬਈ ਆਨਸਰ, ਕਰ ਦੋ ਬਈ ਆਨਸਰ। ਜਾਤੀਵਾਚਕ ਨਾਮ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਏ, ਠੀਕ ਹੈ ਵੀ, ਆਮ ਨਾਮ, ਠੀਕ ਹੈ, ਆਮ ਨਾਮ। ਨੈਕਸਟ ਕੁਐਸਚਨ ਦੇਖੋ, ਜਿਹੜਾ ਸ਼ਬਦ ਕਹਿੰਦੇ ਵਿਅਕਤੀਆਂ, ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਇਕੱਠ ਜਾਂ ਸਮੂਲੀ ਲਈ ਵਰਤਿਆ ਜਾਵੇ, ਸਮੂਲੀਅਤ, ਠੀਕ ਹੈ, ਉਹਦੇ ਵਿੱਚ ਕਹਿੰਦੇ ਕਿਹੜਾ ਨਾਮ ਹੁੰਦਾਗਾ? ਇਕੱਠਵਾਚਕ ਹੋਊਗਾ, ਸਮੂਹਵਾਚਕ ਹੋਊਗਾ, ਜਾਤੀਵਾਚਕ ਹੋਊ ਜਾਂ ਉਪਰੋਕਤ ਏ ਅਤੇ ਬੀ ਦੋਵੇਂ ਹੋਣਗੇ? ਕਰੋ ਬਈ ਆਨਸਰ, ਕਰ ਦੋ ਬਈ ਆਨਸਰ।
ਅੱਜ ਕਲਾਸ ਲਾਉਣ ਦੀ ਉਹ ਗੱਲ ਜੀ ਨਹੀਂ ਬਣਨੀ ਹੈ, ਕੋਈ ਨਾ ਕੋਈ ਕਮੀ ਤਾਂ ਹੁੰਦੀ ਹੀ ਡੇਲੀ, ਪਤਾ ਨਹੀਂ ਕੀ ਟੋਕ ਹੀ ਹੋ ਰਹੀ ਹੈ ਕਲਾਸ ਨੂੰ, ਨਜ਼ਰ ਲੱਗ ਰਹੀ ਹੈ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਉਪਰੋਕਤ A ਅਤੇ B। ਠੀਕ ਹੈ ਬਈ। ਕਹਿੰਦੇ ਜਿਹੜਾ ਸ਼ਬਦ ਵਿਅਕਤੀਆਂ ਜਾਂ ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ, ਵਿਅਕਤੀਆਂ, ਜੀਵਾਂ, ਠੀਕ ਹੈ, ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਲਈ ਵਰਤਿਆ ਜਾਵੇ, ਸਮੂਹ ਲਈ ਵਰਤਿਆ ਜਾਵੇ, ਠੀਕ ਹੈ, ਡੀ ਹੋਊਗਾ, ਇਕੱਠਵਾਚਕ ਤੇ ਸਮੂਹਵਾਚਕ। ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜੇ ਕਿਹੜੇ ਸ਼ਬਦ ਸਮੂਹਵਾਚਕ ਨਾਮ ਜਾਂ ਇਕੱਠਵਾਚਕ ਨਾਮ ਦੀਆਂ ਉਦਾਹਰਨਾਂ ਹਨ? ਉਹ ਕਿਹੜੇ ਕਿਹੜੇ ਸ਼ਬਦ ਨੇ ਜਿਹੜੇ ਸਮੂਹਵਾਚਕ ਵੀ ਹੋਣ ਤੇ ਇਕੱਠਵਾਚਕ ਵੀ ਹੋਣ, ਉਹਦੀਆਂ ਉਦਾਹਰਨਾਂ ਦਿੰਦੇ ਹੋਣ ਇਹ? ਜਮਾਤ, ਟੀਮ, ਕਤਾਰ, ਜੱਥਾ, ਫੌਜ, ਟੋਲੀ ਜਾਂ ਉਪਰੋਕਤ ਸਾਰੇ। ਕਰੋ ਵੀ ਆਨਸਰ। ਕੁਐਸਚਨ ਨੰਬਰ ਆਪਾਂ 7 ਤੇ ਪਹੁੰਚ ਚੁੱਕੇ ਹਾਂ, 7 ਤੇ ਆਨਸਰ ਕਰਦੇ ਜਾਓ ਜਲਦੀ ਜਲਦੀ। ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਉਪਰੋਕਤ ਸਾਰੇ। ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ। ਸੋ ਇਹ ਆਪਾਂ ਕੰਮ ਕਰਦੇ ਨੇ ਸਭ ਤੋਂ ਪਹਿਲਾਂ ਮੈਂ ਥੋੜਾ ਜਿਹਾ ਸੈਟਅਪ ਹਿੱਲਿਆ ਪਿਆ ਹੈਗਾ। ਸੋ ਜਿਹੜੇ ਬੱਚੇ ਤੁਸੀਂ ਨਵੇਂ ਜੁੜੇ ਜਾਂ ਪੁਰਾਣੇ ਰਾਜੇ, ਜੇਕਰ ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹੋ, ਠੀਕ ਹੈ, ਉਹਦੇ ਜੁਆਇਨ ਹੋਣ ਦਾ ਕੀ ਫਾਇਦਾ ਮੈਂ ਤੁਹਾਨੂੰ ਡੇਲੀ ਦੱਸਦੀ ਹੁੰਦੀ ਆ। ਕੋਈ ਵੀ ਅਸੀਂ ਚੈਨਲ ਦੇ ਉੱਪਰ ਇਨਫੋ ਪਾਉਂਦੇ ਆ, ਕਲਾਸ ਦਾ ਲਿੰਕ ਹੁੰਦਾ, ਠੀਕ ਹੈ, ਜਿਹੜੇ ਆਪਾਂ ਸ਼ਡਿਊਲ ਪਾਉਂਦੇ ਕਲਾਸ ਦੇ, ਸਭ ਤੋਂ ਪਹਿਲਾਂ ਲਿੰਕ ਤੁਹਾਡੇ ਲਈ ਪਹੁੰਚ ਜਾਂਦਾ ਉਹ, ਠੀਕ ਹੈ। ਸੋ ਇੱਕ ਗੱਲ ਹੋਰ ਇੱਥੇ, ਇਹ ਬ੍ਰੌਡਕਾਸਟ ਗਰੁੱਪ ਹੈ, ਠੀਕ ਹੈ, ਇੱਥੇ ਕਿਸੇ ਨੂੰ ਕਿਸੇ ਦਾ ਨੰਬਰ ਸ਼ੋ ਨਹੀਂ ਹੁੰਦਾ ਸਾਡੇ ਤੋਂ ਬਿਨਾਂ, ਠੀਕ ਹੈ ਵੀ ਅੱਧੇ ਨੂੰ ਹੁੰਦਾ ਨਾ ਸੇਫਟੀ ਦਾ। ਸੋ ਇੱਥੇ ਕਿਸੇ ਨੂੰ ਕਿਸੇ ਦਾ ਨੰਬਰ ਸ਼ੋ ਨਹੀਂ ਹੁੰਦਾ। ਸੋ ਜੇਕਰ ਤੁਸੀਂ ਚਾਹਵਾਨ ਹੈਗੇ ਹੋ ਤਾਂ ਇਸ ਨੰਬਰ ਦੇ ਉੱਪਰ ਜਿਹੜਾ ਆਪਣਾ ਪੂਰਾ ਡਾਟਾ ਉਹ ਲਿਖ ਕੇ ਤੁਸੀਂ ਭੇਜ ਸਕਦੇ ਹੋ, ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਜਿਹੜੇ ਸ਼ਬਦਾਂ ਤੋਂ ਕਿਸੇ ਤੋਲੇ ਮਿਣੇ, ਕਹਿਣ ਦਾ ਮਤਲਬ ਜਿਹੜੇ ਸ਼ਬਦ ਤੋਂ ਕਿਸੇ ਚੀਜ਼ ਦੇ ਤੋਲੇ ਜਾ ਸਕਣ ਵਾਲੇ, ਮਿਣੇ ਜਾ ਸਕਣ ਵਾਲੇ ਪਦਾਰਥ ਦਾ ਗਿਆਨ ਹੋਵੇ, ਉਹਨੂੰ ਕਿਹੜਾ ਨਾਮ ਕਹਿੰਦੇ ਨੇ? ਕਰਵਾਓ ਬਈ ਆਨਸਰ ਇਹਦਾ। ਜਿਹੜੇ CTET ਦੇ ਤੁਸੀਂ ਬਈ ਉਹ ਮੰਗ ਰਹੇ ਹੋ ਸਿਲੇਬਸ, ਉਹ ਤੁਸੀਂ ਐਪ ਡਾਊਨਲੋਡ ਕਰ ਲਓ, ਠੀਕ ਹੈ, ਪਲੇ ਸਟੋਰ ਦੇ ਵਿੱਚੋਂ ਜਾ ਕੇ ਐਪ ਡਾਊਨਲੋਡ ਕਰ ਲਓ, ਉਹਦੇ ਵਿੱਚ ਦਿੱਤੇ ਹੋਏ ਆ ਸਾਰਾ ਕੁਝ, ਠੀਕ ਹੈ ਬਈ, ਉਹਦੇ ਵਿੱਚ ਪਿਆ ਗਾ। ਵਸਤੂਵਾਚਕ ਹੋ ਗਿਆ, ਭਾਵਵਾਚਕ ਹੋ ਗਿਆ, ਜਾਤੀਵਾਚਕ ਹੋ ਗਿਆ ਜਾਂ ਇਕੱਠਵਾਚਕ ਹੋ ਗਿਆ। ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਤੁਹਾਡੇ ਅੱਗੇ, ਚਾਰ ਆਪਸ਼ਨਾਂ। CTET ਤੇ PSTET ਦਾ ਸਿਲੇਬਸ ਤਕਰੀਬਨ ਸੇਮ ਹੀ ਹੁੰਦਾ ਹੈ, ਠੀਕ ਹੈ ਬਈ, ਤਕਰੀਬਨ ਸੇਮ ਹੀ ਹੁੰਦਾ, ਥੋੜਾ ਮੋਟਾ ਹੀ ਫਰਕ ਹੁੰਦਾ ਉਹਦੇ ਵਿੱਚ। ਪਰ ਜੇਕਰ ਆਪਾਂ ਮੰਨ ਕੇ ਚੱਲੀਏ CTET ਦਾ ਪੇਪਰ ਜ਼ਿਆਦਾ ਸੌਖਾ ਹੁੰਦਾ ਹੈ, ਠੀਕ ਹੈ, ਜੇਕਰ ਇੱਧਰ ਗੱਲ ਕਰੀਏ ਪੰਜਾਬੀ ਦਾ ਔਖਾ ਹੁੰਦਾ, ਠੀਕ ਹੈ। ਸੋ ਉਹਨਾਂ ਦੇ ਸਿਲੇਬਸ ਦਾ ਇੰਨਾ ਕੋਈ ਜ਼ਿਆਦਾ ਡਿਫਰੈਂਟ ਨਹੀਂ ਹੁੰਦਾ, ਫਰਕ ਨਹੀਂ ਹੁੰਦਾ ਹੈਗਾ, ਠੀਕ ਹੈ। ਇਹ ਪੰਜਾਬੀ ਸੇਮ ਹੀ ਉਧਰ ਹੋਊਗੀ, ਸੇਮ ਹੀ ਇੱਧਰ, ਇੱਧਰ ਵੀ ਦੋ ਪੈਰੇ ਆਉਣਗੇ, ਉੱਧਰ ਵੀ ਦੋ ਪੈਰੇ ਆਉਣਗੇ, ਠੀਕ ਹੈ। ਹਾਂ, ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਏ, ਵਸਤੂਵਾਚਕ, ਠੀਕ ਹੈ ਬਈ, ਵਸਤੂਵਾਚਕ।
ਪਦਾਰਥ ਲਿਖਿਆ ਹੋਇਆ ਇੱਥੇ, ਠੀਕ ਹੈ, ਪਦਾਰਥ। ਨੈਕਸਟ ਕੁਐਸਚਨ ਦੇਖੋ, ਵਸਤੂਵਾਚਕ ਨਾਮ ਨੂੰ ਕਹਿੰਦੇ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ? ਜੇਕਰ ਆਪਾਂ ਗੱਲ ਕਰੀਏ, ਵਸਤੂਵਾਚਕ ਜਿਹੜਾ ਨਾਮ ਹੈ, ਉਹਦਾ ਇੱਕ ਨਾਮ ਹੋਰ ਹੈ। ਜਾਤੀਵਾਚਕ ਹੋ ਗਿਆ, ਭਾਵਵਾਚਕ ਹੋ ਗਿਆ, ਪਦਾਰਥਵਾਚਕ ਹੋ ਗਿਆ, ਨਿਜਵਾਚਕ ਹੋ ਗਿਆ। ਕਰੋ ਬਈ ਆਨਸਰ। ਕੁਐਸਚਨ ਨੰਬਰ 9 ਤੇ ਪਹੁੰਚ ਚੁੱਕੇ ਆਪਾਂ। 9 ਤੇ ਮੈਂ ਤੁਹਾਨੂੰ ਹੁਣੀ ਦੱਸ ਕੇ ਹਟੀ ਹਾਂ, ਪਦਾਰਥ ਦੀ ਗੱਲ ਹੋਈ ਸੀ। ਸੋ ਇਹਦਾ ਨਾਮ ਕੀ ਹੋਊਗਾ? ਪਦਾਰਥਵਾਚਕ, ਠੀਕ ਹੈ। ਪੇਪਰ ਦੇ ਵਿੱਚ ਇਹ ਵੀ ਪੁੱਛ ਲੈਂਦੇ ਨੇ। ਹੁਣ ਉੱਥੇ ਜਾ ਕੇ ਅੱਧੇ ਹੁੰਦੇ ਨੇ ਜਿਹੜੇ ਮੇਰੇ ਵਰਗੇ ਵਿਚਾਰੇ, ਉਹ ਝਾਕਦੇ ਰਹਿੰਦੇ ਨੇ ਕੰਧਾਂ ਕੰਨੀ ਵੀ ਪੰਜ ਕਿਸਮਾਂ ਪੜ੍ਹੀਆਂ ਸੀ, ਆਹ ਛੇਵੀਂ ਕਿਹੜੀ ਬਣਾਤੀ ਨਵੀਂ, ਹੈ ਨਾ? ਪਦਾਰਥਵਾਚਕ ਮੈਂ ਤਾਂ ਕਦੇ ਪੜ੍ਹੀ ਨਹੀਂ ਇਹ, ਹਨਾ ਵੀ। ਉਹ ਰਾਜੇ ਮੈਂ ਡੇਲੀ ਕਹਿਣੀ ਆ, ਜਦੋਂ ਤੁਸੀਂ ਐਪ ਡਾਊਨਲੋਡ ਕਰੋਗੇ, ਐਪ ਡਾਊਨਲੋਡ ਕਰਨ ਵਾਸਤੇ ਕੋਈ ਫੀਸ ਨਹੀਂ ਪੇ ਕਰਨੀ ਪਊਗੀ ਸਾਨੂੰ, ਉਹ ਫ੍ਰੀ ਹੈ, ਠੀਕ ਹੈ ਬਈ। ਉਹ ਫ੍ਰੀ ਹੈ, ਕੋਈ ਵੀ ਡਾਊਨਲੋਡ ਕਰ ਸਕਦਾ ਐਪ ਨੂੰ, ਠੀਕ ਹੈ। ਉਹਦੇ ਵਾਸਤੇ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਪਹਿਲਾਂ ਪੈਸੇ ਦਿਓ, ਉਹ ਫ੍ਰੀ ਹੈ। ਐਪ ਡਾਊਨਲੋਡ ਕਰੋ, ਡੈਮੋ ਕਲਾਸਾਂ ਵੀ ਨੇ, ਉਹ ਲਾ ਲਓ। ਇਸ ਤੋਂ ਇਲਾਵਾ ਐਸਐਸਟੀ ਦੇ ਉਹਦੇ ਵਿੱਚ 600 ਕੁਐਸਚਨ ਪਿਆ ਫ੍ਰੀ। ਐਸਐਸਟੀ ਵਾਲੇ ਜਿਹੜੇ, ਉਹਦੇ ਵਿੱਚ 600 ਕੁਐਸਚਨ ਪਿਆ ਤੁਹਾਡੇ ਵਾਸਤੇ ਫ੍ਰੀ, ਉਹ ਪੜ੍ਹ ਸਕਦੇ ਹੋ ਤੁਸੀਂ, ਠੀਕ ਹੈ ਬਈ। ਹਾਂ, ਨੈਕਸਟ ਕੁਐਸਚਨ ਦੇਖੋ, ਰੇਤ, ਪੱਥਰ, ਸ਼ੱਕਰ, ਪਾਣੀ, ਤੇਲ, ਸੋਨਾ, ਕਣਕ, ਚੌਲ ਆਦਿ ਸ਼ਬਦ ਕਿਹੜੇ ਹਨ? ਵਸਤੂਵਾਚਕ ਨੇ, ਪਦਾਰਥਵਾਚਕ ਨੇ, ਭਾਵਵਾਚਕ ਨੇ ਜਾਂ ਉਪਰੋਕਤ ਏ ਅਤੇ ਬੀ? ਕਰੋ ਬਈ ਆਨਸਰ, ਕਰ ਦੋ ਬਈ ਆਨਸਰ। 10 ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ। ਅੱਜ ਸਟੂਡੈਂਟ ਬਹੁਤ ਘੱਟ ਜੁੜੇ ਨੇ। ਡੇਲੀ ਜਿਹੜੀ ਸਟੂਡੈਂਟ ਦੀ ਆਪਾਂ ਕਹਿੰਦੇ ਆ ਗਿਣਤੀ ਹੈ ਨਾ, ਉਹ ਡਿੱਗਦੀ ਜਾ ਰਹੀ ਹੈ ਨਾ। ਪਤਾ ਨਹੀਂ ਪੜ੍ਹਨ ਦੇ ਚਾਹਵਾਨ ਨਹੀਂ ਹੈਗੇ ਜਾਂ ਪੜ੍ਹਾਈ ਨਹੀਂ ਚੰਗੀ ਲੱਗਦੀ ਜਾਂ ਮੇਰੇ ਪੜ੍ਹਾਉਣ ਦਾ ਢੰਗ ਹੀ ਨਹੀਂ ਵਧੀਆ ਲੱਗ ਰਿਹਾ, ਹਨਾ। ਚਲੋ, ਕੁਝ ਕੁ ਟੀਚਰਾਂ ਦੀ ਆਦਤ ਹੁੰਦੀ ਹੈ ਜਿਹੜੇ ਸਿਰਫ ਐਡਵਰਟਾਈਜ਼ਮੈਂਟ ਜ਼ਿਆਦਾ ਕਰਦੇ ਨੇ, ਸ਼ੋਅ ਆਫ ਜ਼ਿਆਦਾ ਹੁੰਦੀ ਹੈ, ਸਾਡੇ ਕੋਰਸ ਚ ਆਹ ਗਾ, ਸਾਡੇ ਕੋਰਸ ਚ ਆਹ ਗਾ, ਹਨਾ। ਉਹ ਇੱਕ ਸਿਰਫ ਸ਼ੀਸ਼ਾ ਹੁੰਦਾ, ਪੋਚਾ ਸਮਾਰਾ, ਜਿਹੜੇ ਸਿਰਫ ਦਿਖਾਉਂਦੇ ਨੇ ਉਹ, ਪਰ ਅੰਦਰੋਂ ਉਹ ਖੋਖਲੇ ਹੁੰਦੇ ਨੇ। ਪਰ ਸਾਡਾ ਮਤਲਬ ਉਹ ਨਹੀਂ ਹੈਗਾ, ਅਸੀਂ ਦਿਖਾਉਣੇ ਉਹ ਆ ਜਿਹੜਾ ਅਸੀਂ ਕਰਕੇ ਦਿਖਾ ਰਹੇ ਹਾਂ, ਠੀਕ ਹੈ। ਸ਼ੀਸ਼ਾ ਨਹੀਂ ਅਸੀਂ ਦਿਖਾਉਂਦੇ ਹੈਗੇ, ਠੀਕ ਹੈ ਵੀ। ਸੋ ਚਲੋ, ਜਿਹਨੂੰ ਜਿੱਥੇ ਚੰਗਾ ਲੱਗਦਾ ਕਰਨ ਦੋ। ਸੋ ਇਹਦਾ ਰਾਈਟ ਆਨਸਰ ਆ ਵੀ ਤੁਹਾਡਾ ਡੀ। ਉਹ ਤਾਂ ਜਦੋਂ ਰਿਜ਼ਲਟ ਆਉਂਦਾ ਉਦੋਂ ਪਤਾ ਲੱਗਦਾ ਹਨਾ ਵੀ ਕਿਹੜਾ ਕਿੰਨੇ ਕੁ ਪਾਣੀ ਚ ਹੈ, ਵਸਤੂਵਾਚਕ ਜਾਂ ਪਦਾਰਥਵਾਚਕ, ਠੀਕ ਹੈ। ਕਿਉਂਕਿ ਰੇਤ, ਪੱਥਰ, ਸ਼ੱਕਰ, ਪਾਣੀ, ਤੇਲ, ਸੋਨਾ, ਕਣਕ, ਚੌਲ ਆਦਿ ਕਿਹੜੇ ਵਿੱਚ ਆਉਣਗੇ ਇਹ? ਵਸਤੂਵਾਚਕ ਤੇ ਪਦਾਰਥਵਾਚਕ, ਠੀਕ ਹੈ ਵੀ, ਦੋਨਾਂ ਦੇ ਵਿੱਚ ਹੀ ਆਉਣਗੇ। ਨੈਕਸਟ ਕੁਐਸਚਨ ਦੇਖੋ, ਜਿਹੜੇ ਸ਼ਬਦ ਤੋਂ ਕਹਿੰਦੇ ਕਿਸੇ ਗੁਣ, ਹਾਲਾਤ, ਭਾਵ ਆਦਿ ਦਾ ਗਿਆਨ ਹੋਵੇ। ਜਿਹੜੇ ਸ਼ਬਦਾਂ ਤੋਂ ਕਿਸੇ ਗੁਣ ਬਾਰੇ ਪਤਾ ਲੱਗੇ ਆਪਾਂ ਨੂੰ, ਹਾਲਾਤ ਕਿਹੋ ਜਿਹੇ ਨੇ ਉਹਨਾਂ ਬਾਰੇ ਪਤਾ ਲੱਗੇ, ਜਾਂ ਕਿਸੇ ਦੇ ਭਾਵ ਪਤਾ ਲੱਗਦੇ ਹੋਣ, ਗੁੱਸੇ 'ਚ ਹੈ, ਹਨਾ, ਜਾਂ ਇਮੋਸ਼ਨਲ ਹੈ, ਉਹਦਾ ਗਿਆਨ ਹੁੰਦਾ ਹੋਵੇ ਤਾਂ ਉਹ ਕਿਹੜਾ ਨਾਮ ਹੁੰਦਾ ਗਾ? ਭਾਵਵਾਚਕ ਹੋਊਗਾ, ਨਿਜਵਾਚਕ ਹੋਊਗਾ, ਪਦਾਰਥਵਾਚਕ ਹੋਊਗਾ ਜਾਂ ਖਾਸ ਨਾਮ ਹੋਊਗਾ? ਕਰੋ ਵੀ ਆਨਸਰ, ਕਰ ਦੋ ਬਈ ਆਨਸਰ ਰਾਜੇ। 11 ਨੰਬਰ ਕੁਐਸਚਨ ਤੇ ਆ ਚੁੱਕੇ ਆ ਰਾਜੇ, 11 ਨੰਬਰ ਤੇ।
11 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਬਈ ਆਪਾਂ। ਪਿਛਲੀ ਵਾਰ ਵੀ ਜਦੋਂ ਆਪਾਂ PSTET ਦੀ ਤਿਆਰੀ ਕਰਵਾਈ ਸੀ ਨਾ, ਆਪਾਂ ਕਹਿ ਸਕਦੇ ਹਾਂ 6-6 7-7 ਘੰਟਿਆਂ ਦੀ ਮੈਰਾਥਨ ਚੱਲਦੀ ਹੁੰਦੀ ਸੀ ਚੈਨਲ ਦੇ ਉੱਪਰ, ਠੀਕ ਹੈ। ਸੋ ਉਹਦੇ ਵਾਸਤੇ ਵੀ ਬੱਚਿਆਂ ਨੂੰ ਨਾ ਉਹ ਮਟੀਰੀਅਲ ਪ੍ਰੋਵਾਈਡ ਕਰਵਾਇਆ ਸੀ ਅਸੀਂ ਜਿਹੜਾ ਸਾਡੇ ਕੋਲ ਐਪ ਦੇ ਵਿੱਚ ਹੈ, ਠੀਕ ਹੈ, ਜਿਹੜਾ ਕੋਈ ਵੀ ਨਹੀਂ ਦੇ ਸਕਦਾ, ਠੀਕ ਹੈ ਬਈ। ਉਹ ਚੀਜ਼ ਅਵੇਲੇਬਲ ਕਰਵਾਈ ਸੀ ਬੱਚਿਆਂ ਨੂੰ ਜਿਹੜੇ ਐਪ ਦੇ ਵਿੱਚ ਹੈ, ਉਹਦੇ ਵਿੱਚੋਂ ਕੱਢ ਕੱਢ ਕੇ ਅਸੀਂ ਕਲਾਸਾਂ ਲਾਈਆਂ ਸੀਗੀਆਂ ਵੀ ਜਿਹੜੇ ਬੱਚੇ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਦਾ ਪੇਪਰ ਕਲੀਅਰ ਹੋਵੇ, ਕੱਲ ਨੂੰ ਇਹ ਨਾ ਕਹਿ ਸਕਣ ਵੀ ਜੇ ਸਾਡੇ ਕੋਲ ਪੜ੍ਹਦੇ ਸੀ ਸਾਡਾ ਕੁਝ ਹੋਇਆ ਨਹੀਂ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਏ, ਭਾਵਵਾਚਕ ਨਾਮ, ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਜਿੰਨਾ ਚੀਜ਼ਾਂ ਲਈ ਕਹਿੰਦੇ ਭਾਵਵਾਚਕ ਨਾਮ ਵਰਤੇ ਜਾਣ ਉਹ ਕਿਹੋ ਜਿਹੀਆਂ ਹੁੰਦੀਆਂ ਹਨ? ਜਿੰਨਾ ਚੀਜ਼ਾਂ ਲਈ ਭਾਵਵਾਚਕ ਨਾਮ ਵਰਤੇ ਜਾਣ ਉਹ ਚੀਜ਼ਾਂ ਕਿਹੋ ਜਿਹੀਆਂ ਹੁੰਦੀਆਂ ਨੇ? ਕਹਿੰਦੇ ਉਹਨਾਂ ਨੂੰ ਦੇਖਿਆ ਨਹੀਂ ਜਾ ਸਕਦਾ, ਮਹਿਸੂਸ ਨਹੀਂ ਕੀਤਾ, ਉਹਨਾਂ ਨੂੰ ਮਹਿਸੂਸ ਕੀਤਾ ਜਾ ਸਕਦਾ, ਛੋਇਆ ਨਹੀਂ ਜਾ ਸਕਦਾ ਜਾਂ ਉਪਰੋਕਤ ਸਾਰੇ। ਕਰੋ ਵੀ ਆਨਸਰ। 12 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ। 12 ਨੰਬਰ ਕੁਐਸਚਨ ਤੇ ਆ ਗਈ ਰਾਜੇ ਆਪਾਂ, ਆਨਸਰ ਕਰਦੇ ਜਾਓ ਬਈ 12 ਨੰਬਰ ਦਾ। ਸੋ ਇਹਦਾ ਆਨਸਰ ਹੋਊਗਾ ਤੁਹਾਡਾ ਡੀ, ਉਪਰੋਕਤ ਸਾਰੇ। ਕਿਉਂਕਿ ਮੰਨ ਕੇ ਚੱਲੋ ਤੁਹਾਡਾ ਹੁਣ ਪੇਪਰ ਕਲੀਅਰ ਹੋ ਗਿਆ, ਮੈਂ ਡੇਲੀ ਇੱਕ ਗੱਲ ਕਹਿਣੀ ਹੁੰਦੀ ਆ, ਇਹ ਨਾ ਕਹਿੰਦੇ ਇੱਕ ਭਾਖਿਆ ਹੀ ਹੁੰਦੀ ਹੈ ਨਾ, ਜੇ ਹੁਣੀ ਤੋਂ ਕਹਿਣ ਲੱਗਾਂਗੇ ਆਪਾਂ ਬੱਚਿਆਂ 'ਚ ਕੌਨਫੀਡੈਂਸ ਵੱਧ ਜਾਂਦਾ ਨਾ। ਵੀ ਮੈਂ ਕਹਿੰਦੀ ਤੁਹਾਡਾ ਪੇਪਰ ਕਲੀਅਰ ਹੋ ਜਾਏ, ਜਦੋਂ ਤੁਹਾਡਾ ਪੇਪਰ ਕਲੀਅਰ ਹੋ ਜਾਊਗਾ ਉਹ ਤੋਂ ਜਿਹਦੇ ਤੁਹਾਨੂੰ ਖੁਸ਼ੀ ਹੋਊਗੀ ਉਹ ਤੁਸੀਂ ਦਿਖਾ ਸਕਦੇ ਹੋ ਵੀ ਮੈਨੂੰ ਇੰਨੀ ਖੁਸ਼ੀ ਹੈ, ਮਿਣ ਕੇ ਤੋਲ ਕੇ ਵੀ ਅੱਜ ਭਾਈ ਮੈਨੂੰ ਕਿਲੋ ਖੁਸ਼ੀ ਹੋ ਗਈ ਹੈ ਨਾ, ਇਹ 2 ਕਿਲੋ ਹੈ, ਜਾਂ ਮੇਰੇ ਭਾਵ ਇੰਨੇ ਵੱਧ ਗਏ ਵੀ ਅੱਜ ਮੈਂ ਪੇਪਰ ਕਲੀਅਰ ਕਰ ਲਿਆ। ਨਾ ਤਾਂ ਉਹਨੂੰ ਦੇਖਿਆ ਜਾ ਸਕਦਾ, ਨਾ ਉਹਨੂੰ ਛੋਇਆ ਜਾ ਸਕਦਾ, ਉਹਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ ਹਨਾ। ਸੋ ਇਹਦੇ ਵਿੱਚ ਸਾਰੇ ਹੋਣਗੇ। ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਸੁੰਦਰਤਾ ਸਿਹਤ। ਸੁੰਦਰਤਾ, ਕੋਈ ਸੋਹਣਾ ਹੁੰਦਾ, ਕਿਸੇ ਦੀ ਸਿਹਤ ਸੋਹਣੀ ਹੁੰਦੀ, ਕੋਈ ਗਰੀਬ ਹੁੰਦਾ, ਕੋਈ ਖੁਸ਼ ਹੁੰਦਾ, ਕੋਈ ਦੁਖੀ ਹੁੰਦਾ, ਕੋਈ ਪਿਆਰ ਚ ਹੁੰਦਾ, ਕੋਈ ਵਫਾਦਾਰ, ਕੋਈ ਦੇਸ਼ ਭਗਤ। ਜਿਹੜੇ ਸ਼ਬਦ ਨੇਗੇ ਇਹ ਕਿਹੜੇ ਨਾਮ ਦੇ ਵਿੱਚ ਆਉਂਦੇ ਨੇਗੇ? ਜਾਤੀਵਾਚਕ ਹੋਣਗੇ, ਭਾਵਵਾਚਕ ਹੋਣਗੇ, ਸਮੂਹਵਾਚਕ ਜਾਂ ਪਦਾਰਥਵਾਚਕ? ਕਰੋ ਬਈ ਆਨਸਰ, ਕਰ ਦੋ ਬਈ ਆਨਸਰ। 13 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ, 13 ਨੰਬਰ ਤੇ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਠੀਕ ਹੈ, ਬੀ ਹੋਊਗਾ ਭਾਵਵਾਚਕ, ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ 14, ਨਾਮ ਦੀਆਂ ਕਹਿੰਦੇ ਕਿੰਨੀਆਂ ਕਿਸਮਾਂ ਹਨ ਜਾਂ ਨਾਮ ਕਿੰਨੀ ਪ੍ਰਕਾਰ ਦੇ ਹਨ? ਇਹ ਕੁਐਸਚਨ ਆਪਾਂ ਪਰਸੋਂ ਵੀ ਕੀਤਾ ਸੀ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਏ, 5 ਪ੍ਰਕਾਰ ਦਾ, ਠੀਕ ਹੈ। ਤੇ ਪੜਨਾਮ ਕਿੰਨਾ ਹੁੰਦਾ ਤੁਹਾਡਾ? 6 ਦਾ, ਠੀਕ ਹੈ। ਯਾਦ ਰੱਖਿਓ ਇਸ ਨੂੰ, ਇਹ ਵੀ ਪੜ੍ਹ ਕੇ ਵਗ ਜਿਓ, ਇਹ ਤਾਂ ਫ੍ਰੀ ਦੇ ਨੰਬਰ ਹੁੰਦੇ ਨੇ, ਠੀਕ ਹੈ।
ਨੈਕਸਟ ਕੁਐਸਚਨ ਦੇਖੋ, ਨਾਮ ਦੇ ਕਹਿੰਦੇ ਜਿਸ ਰੂਪ ਤੋਂ ਜਨਾਨੇ ਅਤੇ ਮਰਦਾਵੇਂ, ਕਹਿਣ ਦਾ ਮਤਲਬ ਕੀ ਹੈ? ਨਾਮ ਦੇ ਕਹਿੰਦੇ ਜਿਹੜੇ ਰੂਪ ਤੋਂ ਇਸਤਰੀ ਦੇ ਅਤੇ ਮਰਦ ਦੇ ਭੇਦ ਦਾ ਪਤਾ ਲੱਗਦਾ ਹੋਵੇ, ਉਹ ਵਿਆਕਰਨ ਦੇ ਵਿੱਚ ਉਹਨੂੰ ਕੀ ਕਹਿੰਦੇ ਨੇ? ਲਿੰਗ ਹੋਊਗਾ, ਵਚਨ ਹੋਊਗਾ, ਕਾਰਕ ਹੋਊਗਾ ਜਾਂ ਵਾਕ ਹੋਊਗਾ? ਕਰੋ ਵੀ ਆਨਸਰ। ਵੈਰੀ ਗੁੱਡ, ਜਿਹੜੇ ਇਹ ਕਰਦੇ ਹੋ, ਇਹ ਹੋਊਗਾ ਤੁਹਾਡਾ ਲਿੰਗ। ਇਹ ਹੁੰਦਾ ਲਿੰਗ, ਇੱਕ ਹੁੰਦਾ ਪੁਲਿੰਗ, ਠੀਕ ਹੈ ਵੀ, ਲਿੰਗ ਅਤੇ ਪੁਲਿੰਗ, ਠੀਕ ਹੈ। ਨੈਕਸਟ ਕੁਐਸਚਨ ਦੇਖੋ, ਲਿੰਗ ਕਿੰਨੇ ਪ੍ਰਕਾਰ ਦੇ ਨੇ? ਆ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਲਿੰਗ ਕਿੰਨੇ ਪ੍ਰਕਾਰ ਦੇ ਨੇ? ਦੋ ਦੇ, ਠੀਕ ਹੈ। ਲਿੰਗ ਅਤੇ ਪੁਲਿੰਗ, ਠੀਕ ਹੈ, ਇੱਕ ਇਸਤਰੀ ਲਿੰਗ, ਇੱਕ ਮਰਦ, ਹਨਾ। ਨੈਕਸਟ ਕੁਐਸਚਨ ਦੇਖੋ, ਲਿੰਗ ਦੀਆਂ ਕਹਿੰਦੇ ਦੋ ਕਿਸਮਾਂ ਕਿਹੜੀਆਂ ਕਿਹੜੀਆਂ ਹਨ? ਸੀ, ਉਪਰੋਕਤ A ਅਤੇ B, ਪੁਲਿੰਗ ਅਤੇ ਇਸਤਰੀ ਲਿੰਗ, ਠੀਕ ਹੈ। ਠੀਕ ਹੈ ਵੀ, ਪਤਾ ਲੱਗ ਗਿਆ। ਹੁਣ ਉੱਥੇ ਪੇਪਰ ਦੇ ਵਿੱਚ ਕਈ ਵਾਰ ਕੁਐਸਚਨ ਇਹ ਪਾ ਦਿੰਦੇ ਨੇ, ਪਜਾਮਾ ਕਿਹੜੀ ਕਿਸਮ ਦਾ ਲਿੰਗ ਦੇ ਵਿੱਚ ਆਊਗਾ? ਜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਐਗਜ਼ਾਮਪਲ ਦਿੱਤੀ ਸੀ ਇੱਕ ਪੇਪਰ ਵਾਲੀ ਵੀ, ਪੇਪਰ ਦੇ ਵਿੱਚ ਉਹ ਸੀ, ਉਹ ਕੁਐਸਚਨ ਇਸ ਤਰ੍ਹਾਂ ਬਣਿਆ ਸੀ ਵੀ ਜਿਹੜਾ ਪਜਾਮਾ ਗਾ ਉਹ ਕਿਹੜੇ ਲਿੰਗ ਦੇ ਵਿੱਚ ਗਿਣਿਆ ਜਾਊਗਾ। ਹੁਣ ਇਸਤਰੀ ਲਿੰਗ 'ਚ ਵੀ ਆਊਗਾ ਜਾਂ ਪੁਲਿੰਗ 'ਚ ਵੀ ਆਊਗਾ। ਅੱਜ ਕੱਲ੍ਹ ਤਾਂ ਕੁੜੀਆਂ ਵੀ ਪਾਉਂਦੀਆਂ ਨੇ ਪਜਾਮੇ। ਜੇ ਆਪਾਂ ਅੱਜ ਕੱਲ੍ਹ ਦੇ ਮਾਡਰਨ ਹਿਸਾਬ ਦੇ ਨਾਲ ਦੇਖੀਏ, ਕੁੜੀਆਂ ਪਾਉਂਦੀਆਂ ਨੇ ਪਲਾਜ਼ੋ, ਹੈਨਾ? ਫਿਰ ਤਾਂ ਦੋਨਾਂ ਦੇ ਵਿੱਚ ਉਲਝ ਕੇ ਰਹਿ ਗਿਆ, ਪੁਲਿੰਗ ਵੀ ਬਣ ਗਿਆ ਭਾਈ, ਉਹ ਇਸਤਰੀ ਲਿੰਗ ਵੀ ਬਣ ਗਿਆ। ਫਿਰ ਆਪਸ਼ਨ ਦੇ ਹਿਸਾਬ ਨਾਲ ਜੇਕਰ ਤੁਸੀਂ ਮਾਡਰਨ ਜ਼ਮਾਨੇ ਹਿਸਾਬ ਨਾਲ ਆਨਸਰ ਦੇਣਾ, ਫਿਰ ਉਹ ਸੀ ਵੀ ਬਣ ਸਕਦੇ, ਏ ਤੇ ਵੀ। ਪਰ ਜੇਕਰ ਉਹ ਸਿਰਫ ਤੁਹਾਨੂੰ ਦੋ ਹੀ ਦਿੱਤੇ ਹੋਣ, ਫਿਰ ਉੱਥੇ ਪੁਲਿੰਗ ਸਹੀ ਹੋਊਗਾ, ਹਨਾ, ਉੱਥੇ ਪੁਲਿੰਗ ਹੋਊਗਾ, ਠੀਕ ਹੈ ਵੀ। ਸੋ ਇੱਥੇ ਆਪਣਾ ਰਾਈਟ ਆਨਸਰ ਕਿਹੜਾ ਬਣਦਾ? ਸੀ, ਉਪਰੋਕਤ A ਅਤੇ B। Next question ਦੇਖੋ, ਖੁਰਪਾ ਸ਼ਬਦ ਦਾ ਲਿੰਗ ਲਿਖੋ। ਆ ਗਿਆ, ਖੁਰਪਾ ਸ਼ਬਦ ਦਾ ਲਿੰਗ ਦੱਸੋ। ਖੁਰਪੀ ਹੋਊਗਾ, ਖੁਰਪਣ ਹੋਊਗਾ, ਖੁਰ ਹੋਊਗਾ ਜਾਂ ਖੁਰਪਣੀ? ਕਰੋ ਬਈ ਆਨਸਰ। ਇੱਕ ਮੈਂ ਬਾਰ-ਬਾਰ ਕਹਿੰਦੀ ਹੁੰਦੀ ਆ, ਪਿਛਲੇ ਵਾਰ ਵੀ ਜਦੋਂ ਪੇਪਰ ਦੇ ਵਿੱਚ ਉਹ ਕੀਤਾ ਸੀ ਆਪਾਂ ਨੇ, ਜਦੋਂ PSTET ਦੀ ਤਿਆਰੀ ਚੱਲ ਰਹੀ ਸੀ ਆਪਣੀ, ਕਿ ਇੱਕ ਉਹ ਹੁੰਦਾ ਗਾ, ਪੰਛੀ ਹੁੰਦਾ ਉੱਲੂ, ਉਥੇ ਉੱਲੂ ਦਾ ਉਹ ਪੁੱਛ ਲੈਂਦੇ ਨੇ ਲਿੰਗ, ਵੀ ਉੱਲੂ ਦਾ ਲਿੰਗ ਬਦਲੋ, ਹਨਾ। ਹੁਣ ਅੱਧਿਆਂ ਨੂੰ ਪਤਾ ਹੀ ਨਹੀਂ ਹੁੰਦਾ ਉੱਲੂ ਦਾ ਲਿੰਗ ਬਦਲਣਾ ਕੀ ਹੁੰਦਾ ਹੈ। ਦੱਸ ਸਕਦਾ ਕੋਈ ਵੀ ਉੱਲੂ ਵਾਲਾ ਕੀ ਹੈ ਉਹ ਭਾਈ, ਉੱਲੂ ਦੇ ਜਿਹੜੀ ਉਹ ਹੁੰਦੀ ਹੈ ਜੈਂਡਰ ਚੇਂਜ, ਸੋ ਉਹਦਾ ਕੀ ਹੁੰਦਾ ਹੈਗਾ? ਪਹਿਲੇ ਇਹਦਾ ਆਨਸਰ ਕਰ ਦਿਓ। ਇਹਦਾ ਆਨਸਰ ਹੋਊਗਾ ਤੁਹਾਡਾ ਏ, ਖੁਰਪੀ, ਖੁਰਪਾ ਦਾ ਖੁਰਪੀ। ਹਾਂ, ਵੈਰੀ ਗੁੱਡ ਰਾਜਵਿੰਦਰ ਰਜਿੰਦਰ ਕੁਮਾਰ, ਬਤੋਰੀ। ਉੱਲੂ ਦਾ ਕੀ ਹੋਊਗਾ? ਬਤੋਰੀ। ਅੱਧ ਤੋਂ ਜ਼ਿਆਦਾ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਇਹ ਚੀਜ਼ ਦਾ, ਠੀਕ ਹੈ ਵੀ। ਹਾਂ, ਵੈਰੀ ਗੁੱਡ। ਨੈਕਸਟ ਕੁਐਸਚਨ ਦੇਖੋ, ਭਾਣਜਾ ਸ਼ਬਦ ਦਾ ਲਿੰਗ ਲਿਖੋ। ਭਾਣਜਾ ਸ਼ਬਦ ਦਾ ਲਿੰਗ ਦੱਸੋ। ਭਾਣਜੀ, ਭਾਣਜ, ਭੈਣ ਜੀ ਜਾਂ ਉਪਰੋਕਤ ਸਾਰੇ। ਭੈਣ ਦੇ ਬੱਚੇ ਹੁੰਦੇ ਨੇ ਜਿਹੜੇ, ਭਾਣਜਾ ਸ਼ਬਦ ਦਾ ਲਿੰਗ ਦੱਸੋ।
ਕਰੋ ਬਈ ਆਨਸਰ। 19 ਨੰਬਰ ਰਾਈਟ ਆਨਸਰ ਹੋਊਗਾ ਇਹਦਾ ਏ, ਭਾਣਜੀ, ਠੀਕ ਹੈ। ਨੈਕਸਟ ਕੁਐਸਚਨ ਦੇਖੋ। ਸੌਰੀ, ਥੋੜਾ ਜਿਹਾ ਮੈਨੂੰ ਮਾਈਕ ਕਰਕੇ ਜ਼ੋਰ ਲਾ ਕੇ ਬੋਲਣਾ ਪੈ ਰਿਹਾ, ਤਾਂ ਹੀ ਮੈਂ ਹੌਲੀ ਬੋਲ ਰਹੀ ਹਾਂ, ਕਿਉਂਕਿ ਮਾਈਕ ਦੇ ਨਾਲ ਤਾਂ ਫਿਰ ਵੀ ਸਮੂਥਲੀ ਬੋਲਿਆ ਜਾਂਦਾ ਨਾ। ਅੱਜ ਅਖਬਾਰ ਨਹੀਂ ਆਇਆ ਵਾਕ ਨੂੰ ਇਸਤਰੀ ਲਿੰਗ ਵਿੱਚ ਬਦਲੋ। ਅੱਜ ਕਹਿੰਦੇ ਅਖਬਾਰ ਨਹੀਂ ਆਇਆ, ਇਸ ਵਾਕ ਨੂੰ ਇਸਤਰੀ ਲਿੰਗ ਵਿੱਚ ਬਦਲੋ। ਅੱਜ ਅਖਬਾਰ ਨਹੀਂ ਆਏਗੀ, ਅੱਜ ਅਖਬਾਰ ਨਹੀਂ ਆਈ, ਅੱਜ ਅਖਬਾਰ ਨਹੀਂ ਆਉਣੀ ਜਾਂ ਉਪਰੋਕਤ ਸਾਰੇ। ਕਰੋ ਬਈ ਆਨਸਰ। 20 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ, 20। ਕਰੋ ਬਈ ਆਨਸਰ। ਮੋਸਟਲੀ ਵਿੱਚ ਹੀ ਬੀ ਕਰ ਰਹੇ ਨੇ, ਸੀ ਵੀ ਆ ਗਿਆ, ਡੀ ਵੀ ਆ ਗਿਆ, ਹਨਾ। ਏ ਵਾਲੇ ਕਾਹਤੋਂ ਪਿੱਛੇ ਰਹਿ ਗਏ ਫਿਰ, ਏ ਵਾਲੇ? ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਅੱਜ ਅਖਬਾਰ ਨਹੀਂ ਆਈ, ਠੀਕ ਹੈ ਬਈ। ਸੋ ਜਿਨ੍ਹਾਂ ਨੇ ਬੀ ਕੀਤਾ ਵੈਰੀ ਗੁੱਡ, ਜਿਨ੍ਹਾਂ ਦਾ ਗਲਤ ਹੋ ਗਿਆ ਉਹਨਾਂ ਨੂੰ ਵੀ ਬਈ ਵੈਰੀ ਗੁੱਡ, ਕੋਈ ਨਾ ਸਿੱਖ ਜਾਓਗੇ ਨਾ ਅੱਗੇ ਅੱਗੇ। ਸੋ ਇਹ ਸੀ ਆਪਣੇ ਅੱਜ ਦੇ ਕੁਐਸਚਨ, ਠੀਕ ਹੈ ਬਈ। ਹਾਂ, ਇਹ ਸੀ ਆਪਣੇ ਅੱਜ ਦੇ ਕੁਐਸਚਨ। ਥੋੜੀ ਅੱਜ ਕਲਾਸ ਲਾਉਣ ਦੇ ਵਿੱਚ ਦਿੱਕਤ ਤਾਂ ਬਹੁਤ ਜ਼ਿਆਦਾ ਆਈ, ਚਲੋ ਫਿਰ ਵੀ ਆਪਾਂ ਸਿਰੇ ਚੜਾਈ, ਹਨਾ। ਸੋ ਜੇਕਰ ਤੁਹਾਨੂੰ ਕਲਾਸ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬੱਚੇ ਆਪਣੇ ਨਾਲ ਹੋਰ ਜੁੜ ਸਕਣ, ਠੀਕ ਹੈ, ਕਿਸੇ ਦਾ ਭਲਾ ਹੋ ਸਕੇ, ਠੀਕ ਹੈ ਬਈ। ਹਾਂ, ਸੋ ਇਹ ਆਪਣਾ WhatsApp number ਹੈ, ਤੁਸੀਂ ਡਾਇਰੈਕਟ ਇਹਦੇ ਉੱਪਰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਤੁਸੀਂ ਐਪ ਬਾਰੇ ਜਾਣਕਾਰੀ ਲੈਣੀ ਹੈ ਜਾਂ ਕੋਈ ਟੈਲੀਗ੍ਰਾਮ ਜਾਂ WhatsApp ਦੇ ਵਿੱਚ ਗਰੁੱਪ ਹੋਣਾ ਤੇ ਇਸ ਨੰਬਰ ਦੇ ਉੱਪਰ ਤੁਸੀਂ ਆਪਣਾ ਮੈਸੇਜ ਕਰ ਸਕਦੇ ਹੋ, ਠੀਕ ਹੈ ਬਈ। ਸੋ ਮਿਲਦੇ ਹਾਂ, ਦੇਖਦੇ ਹਾਂ ਸ਼ਾਮ ਨੂੰ 8:30 ਵਜੇ ਤੁਹਾਡੀ CDP ਦੀ ਕਲਾਸ ਜਿਹੜੀ ਸਰ ਦੇ ਵੱਲੋਂ ਲੱਗੂਗੀ, ਠੀਕ ਹੈ ਵੀ। ਜੀਨ ਪਿਆਜੇ ਵਾਲਾ ਤੁਹਾਡਾ ਟੌਪਿਕ ਚੱਲ ਰਿਹਾ ਸੀਗਾ। ਉਹ ਮੈਨੂੰ ਨਹੀਂ ਪਤਾ ਵੀ ਅੱਜ ਪੂਰਾ ਹੋ ਗਿਆ ਨਹੀਂ, ਹੈ ਨਾ। ਚਲੋ, ਸੋ ਮਿਲਦੇ ਹਾਂ। So thank you, take care ਬਈ। ਸੋ ਜੇਕਰ ਤੁਹਾਨੂੰ ਕਲਾਸ ਲਾਉਣ ਦੇ ਵਿੱਚ ਅੱਜ ਥੋੜੀ ਦਿੱਕਤ ਆਈ ਤਾਂ ਉਸ ਵਾਸਤੇ ਮਾਫੀ ਚਾਹੁੰਦੇ ਆ, ਕਿਉਂਕਿ ਸਾਨੂੰ ਵੀ ਇਹ ਹੋ ਰਿਹਾ ਵੀ ਜਲਦੀ ਤੋਂ ਜਲਦੀ ਜਿਹੜਾ ਸਾਰਾ ਸਿਸਟਮ ਉਹ ਸੈਟਅਪ ਹੋਵੇ, ਆਪਾਂ ਕਲਾਸਾਂ ਨਵੇਂ ਢੰਗ ਨਾਲ ਸ਼ੁਰੂ ਕਰੀਏ, ਹਨਾ। ਡੇਲੀ ਕੋਈ ਨਾ ਕੋਈ ਪ੍ਰੋਬਲਮ ਆਉਣ ਕਰਕੇ ਜਿਹੜੀ ਕਲਾਸਾਂ ਨੇ ਉਹਨਾਂ ਦੇ ਵਿੱਚ ਰੁਕਾਵਟ ਬਣ ਰਹੀ ਹੈ। ਸੋ ਚਲੋ ਕੋਈ ਨਾ, ਰੱਬ ਰਾਖਾ, ਸਭ ਦਾ ਭਲਾ ਕਰੇ। ਸੋ ਮਿਲਦੇ ਆ ਬਈ, ਸੋ thank you.